ਇਹ ਚੀਜ਼ ਹੁੰਦੀ ਹੈ ਜਿਵੇਂ ਆ ਜੋਗੀ ਮਣਕੇ ਲੈ ਕੇ ਫਿਰਦੇ ਹੁੰਦੇ ਆ ਪਿੰਡਾਂ ਦੇ ਵਿੱਚ ਕਿ ਸੱਪ ਦਾ ਮਣਕਾ ਜੀ ਉੱਤੇ ਲਾ ਦਿਓ, ਬੰਦਾ ਬਚ ਜਾਂਦਾ। ਇਹਦੇ ਨਾਲ ਕੁਛ ਨਹੀਂ ਜੀ ਹੁੰਦਾ। ਸੱਪ ਬੰਦੇ ਤੋਂ ਡਰਦਾ, ਬੰਦਾ ਸੱਪ ਤੋਂ ਡਰਦਾ। ਇਹ ਚੱਕ ਵੀ ਬੰਦੇ ਨੂੰ ਉਦੋਂ ਹੀ ਮਾਰਦਾ ਜਦੋਂ ਕਿ ਇਹਦੇ ਉੱਤੇ ਕੋਈ ਪੈਰ ਆ ਜੇ। Punjab ਦੇ ਵਿੱਚ ਕਾਲਾ ਕੋਬਰਾ ਸੱਪ ਹੋ ਗਿਆ ਜੀ, ਇੱਕ ਪਦਮ ਸੱਪ ਹੈ ਜਿਹਦੇ ਮਗਰਲੇ ਪਾਸੇ ਖੁਰ ਦਾ ਨਿਸ਼ਾਨ ਹੁੰਦਾ, ਉਹ ਵੀ ਬਹੁਤ ਜ਼ਹਿਰੀਲਾ ਹੁੰਦਾ। ਮੈਨੂੰ ਜੀ ਘੱਟੋ ਘੱਟ 40-50 ਸਾਲ ਹੋ ਚੱਲੇ ਐ। ਮੈਂ ਜਿੰਨੇ ਵੀ ਮੈਨੂੰ ਫੋਨ ਆਉਂਦੇ ਐ, ਮੈਂ ਸੱਪ ਫੜ ਕੇ ਨਾਲ ਦੀ ਨਾਲ ਬਾਹਰ ਜੰਗਲਾਂ 'ਚ ਛੱਡ ਆਉਂਦਾ। ਉਹ ਕਹਿੰਦੇ ਬਾਬਾ ਜੀ ਜਿਵੇਂ ਤੁਹਾਡਾ ਬੇਟਾ ਗਿਆ, ਜੇ ਐ ਕਿਸੇ ਹੋਰ ਦਾ ਬੇਟਾ ਜਾਊਗਾ ਫਿਰ ਵੀ ਦੁੱਖ ਆਊਗਾ ਤੁਹਾਨੂੰ, ਤੇ ਤੁਸੀਂ ਐ ਸੱਪ ਨਾ ਬੰਦ ਕਰੋ। ਜਿਹੜੇ ਘਰਾਂ ਦੇ ਵਿੱਚ ਫੈਕਟਰੀਆਂ ਸੱਪ ਨਿਕਲਦੇ ਆ ਉਹਨਾਂ ਨੂੰ ਫੜ ਕੇ ਬਾਹਰ ਜ਼ਰੂਰ ਛੱਡ ਕੇ ਆਇਆ ਕਰੋ। ਫਿਰ ਮੈਂ ਦੁਬਾਰਾ ਚਾਲੂ ਕਰਤੀ। ਮੈਂ ਕੁਆਰਾ ਹੁੰਦਾ ਹੀ ਸੱਪ ਫੜਦਾ ਰਿਹਾ। ਮੇਰਾ ਬੇਟਾ ਸੀ ਵਿਕਰਮ, ਉਹ ਛੋਟੀ ਜਿਹੀ ਉਮਰ 'ਚ ਹੀ ਫੜਨ ਲੱਗ ਗਿਆ ਸੀ। ਉਹ ਤਾਂ ਇੰਨਾ ਸ਼ੌਂਕੀ ਸੀ ਸੱਪਾਂ ਦਾ, ਬਹੁਤ ਹੀ ਜ਼ਿਆਦਾ। ਹਾਲਾਂਕਿ ਉਹਨੂੰ ਬਹੁਤ ਸਮਝਾਈਦਾ ਸੀ, ਪੁੱਤ ਜਿਹੜੇ ਇਹ ਸੱਪ ਹੁੰਦੇ ਆ ਮਿੱਤ ਨਹੀਂ ਹੁੰਦੇ ਕਿਸੇ ਦੇ, ਇਹਨੂੰ ਜਿੰਨਾ ਮਰਜ਼ੀ ਆਪਾਂ ਦੁੱਧ ਪਿਆ ਲਈਏ, ਜਿੰਨਾ ਮਰਜ਼ੀ ਇਹਨੂੰ ਪਾਲ ਲਈਏ, ਇਹ ਮਿੱਤ ਨਹੀਂ ਹੁੰਦਾ ਜੀ। ਨਹੀਂ, ਮਾਰਨਾ ਤਾਂ ਕੋਈ ਵੀ ਸੱਪ ਨਹੀਂ ਚਾਹੀਦਾ ਜੀ, ਕਿਉਂਕਿ ਇਹ ਸੱਪਾਂ ਦੀ ਜੇ ਨਸਲ ਖਤਮ ਹੋ ਗਈ ਨਾ ਜੀ, ਖੇਤਾਂ ਦੇ ਵਿੱਚ ਇੰਨੇ ਚੂਹੇ ਹੋ ਜਾਣਗੇ ਤੇ ਇੰਨੇ ਕੁ ਜ਼ਹਿਰੀਲੇ ਜਾਨਵਰ ਹੋ ਜਾਣਗੇ ਜਿਨ੍ਹਾਂ ਨੂੰ ਇਹ ਸੱਪ ਖਾ ਜਾਂਦੇ ਆ, ਬਹੁਤ ਜ਼ਿਆਦਾ ਜ਼ਹਿਰੀਲੇ ਸੱਪ ਹੋ ਜਾਣਗੇ।
ਜਿਹੜੀ ਸੇਵਾ ਤੁਸੀਂ ਕਰਦੇ ਹੋ ਇਹ ਬਿਲਕੁਲ ਫ੍ਰੀ ਹੁੰਦੀ ਹੈ? ਜਿਹੜਾ ਜਿਵੇਂ ਕਿਸੇ ਦੇ ਘਰ ਆ ਗਿਆ ਜਾਂ ਫੈਕਟਰੀ 'ਚ ਆ ਗਿਆ, ਉੱਥੋਂ ਸੱਪ ਫੜ ਕੇ ਲਿਆਉਣਾ।
ਅਸੀਂ ਨਾ ਜੀ ਕਦੀ ਪੈਸੇ ਨਹੀਂ ਲਏ। ਕਈ ਬੰਦੇ ਇਹੋ ਜਿਹੇ ਆ ਸਾਨੂੰ ਧੱਕੇ ਨਾਲ 400-500 ਰੁਪਏ ਦੇ ਵੀ ਦਿੰਦੇ, ਚਲੋ ਬਾਬਾ ਜੀ ਤੇ ਇੰਨੇ ਦੂਰੋਂ ਆਏ ਆ, ਤੇਲ ਗੱਡੀ ਲੈ ਕੇ ਆਏ ਆ ਤੁਸੀਂ, ਤੇ ਆਹ ਲਓ ਤੁਸੀਂ ਤੇਲ ਦਾ ਖਰਚਾ ਹੀ ਲੈ ਜਾਓ। ਪਰ ਅਸੀਂ ਕਦੀ ਪੈਸਾ ਮੰਗਿਆ ਨਹੀਂ ਜੀ ਕਦੀ ਵੀ। ਅਸੀਂ ਫ੍ਰੀ ਹੋ ਸੇਵਾ ਕਰਦੇ। ਜਦੋਂ ਇਹਨੂੰ ਆਪਾਂ ਘੁੱਟ ਕੇ ਫੜਾਂਗੇ ਨਾ ਜੀ, ਉਦੋਂ ਫਿਰ ਇਹ ਚੱਕ ਮਾਰੂਗਾ ਬੰਦੇ ਨੂੰ, ਐ ਬੰਦੇ ਨੂੰ ਕੁਛ ਨਹੀਂ ਕਹੂਗਾ ਜੀ।
ਹਾਂਜੀ।
ਇਹ ਮੇਰੇ ਕਿਹਾ ਮੇਰੇ ਕੋਲ ਇੰਨੇ ਪੋਲੇ ਹੱਥ ਨਾਲ ਫੜਿਆ ਹੋਇਆ, ਇਹਨੇ ਸਰੀਰ ਨੂੰ ਨਹੀਂ ਪਤਾ ਲੱਗ ਰਿਹਾ ਮੈਨੂੰ ਫੜਿਆ ਹੋਇਆ ਜੀ।
ਇਹ Punjab ਦੀ ਖਤਰਨਾਕ ਪ੍ਰਜਾਤੀ।
ਇਹ Punjab ਦਾ ਸਭ ਤੋਂ ਖਤਰਨਾਕ ਸੱਪ ਹੁੰਦਾ ਜੀ ਪਦਮ। ਇਸ ਤੋਂ ਜ਼ਹਿਰੀਲਾ ਸੱਪ ਹੁੰਦਾ ਸੰਗ ਚੂਰ, ਜਿਹਦਾ ਲੜੇ ਦਾ ਇਲਾਜ ਨਹੀਂ ਹੁੰਦਾ।
ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਅਮਿਤ ਸ਼ਰਮਾ। ਸਾਡੇ Punjab ਦੇ ਵਿੱਚ ਕਿਹੜੇ-ਕਿਹੜੇ ਸੱਪ ਨੇ, ਕੀ ਕੀ ਪ੍ਰਜਾਤੀਆਂ ਨੇ, ਕੀ ਸਾਰੀ ਪ੍ਰਜਾਤੀਆਂ ਖਤਰਨਾਕ ਹੁੰਦੀਆਂ, ਇਹ ਸਾਰੀ ਤੁਹਾਨੂੰ ਅੱਜ ਜਾਣਕਾਰੀ ਅਸੀਂ ਦਿਖਾਵਾਂਗੇ ਤੇ ਗੱਲਬਾਤ ਵੀ ਕਰਾਵਾਂਗੇ। ਸਾਡੇ ਨਾਲ ਨੇ Vikram Malout, ਜਿਹੜਾ ਸਨੇਕ ਕੈਚਰ ਦੇ ਨਾਮ ਤੇ ਪੂਰੇ ਦੇਸ਼ 'ਚ ਮਸ਼ਹੂਰ ਸੀਗਾ ਨੌਜਵਾਨ, ਤੇ ਇਸ ਦੁਨੀਆ 'ਚੋਂ ਤਾਂ ਨਹੀਂ ਰਿਹਾ, ਪਰ ਉਹਦੇ ਜਿਹੜੇ ਪਿਤਾ ਜੀ ਹੈ vaid gurbachan singh ਜੀ ਨੇ ਸਾਡੇ ਨਾਲ ਨੇ, ਜਿਹੜੇ ਰੈਸਕਿਊ ਕਰਦੇ ਨੇ ਸੱਪਾਂ ਨੂੰ ਵੱਖ-ਵੱਖ ਥਾਵਾਂ ਤੋਂ, ਜਿੱਥੋਂ ਵੀ ਇਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਸੱਪ ਫਲਾਣੀ ਜਗ੍ਹਾ ਤੇ ਕਿਸੇ ਦੇ ਘਰ ਦੇ ਵਿੱਚ ਹੈ ਜਾਂ ਫੈਕਟਰੀ 'ਚ ਹੈ, ਉੱਥੋਂ ਫੜ ਕੇ ਲਿਆਂਦੇ ਨੇ। ਉਸ ਤੋਂ ਬਾਅਦ ਰੈਸਕਿਊ ਕਰਕੇ ਉਹਨੂੰ ਜੰਗਲ ਦੇ ਵਿੱਚ ਛੱਡਦੇ ਨੇ। ਤਾਂ ਤੁਹਾਨੂੰ ਤਾਰੁਫ਼ ਕਰਾ ਦਈਏ, ਮੇਰੇ ਨਾਲ ਤਸਵੀਰ ਤੁਸੀਂ ਦੇਖ ਰਹੇ ਹੋ, ਇਹ vaid gurbachan singh ਜੀ ਨੇ, ਜਿਨ੍ਹਾਂ ਦਾ ਬੇਟਾ Vikram Malout ਦੇ ਨਾਮ ਨਾਲ ਜਾਣਿਆ ਜਾਂਦਾ ਸੀ ਤੇ ਸੱਪ ਦੇ ਡਸਣ ਦੇ ਨਾਲ ਹੀ ਉਹਦੀ ਮੌਤ ਹੋਈ ਸੀ, ਪਰ ਉਹ ਇਸ ਦੁਨੀਆ 'ਚ ਨਹੀਂ ਰਿਹਾ। ਪਰ ਅੱਜ ਵੀ ਉਹਦੇ ਜਿਹੜੇ ਫਾਦਰ ਹੈ, ਉਹਦੇ ਪਿਤਾ ਹੈ vaid gurbachan singh ਜੀ ਨੇ, ਅੱਜ ਵੀ ਸੱਪਾਂ ਦੀ ਪੂਰਾ ਰੈਸਕਿਊ ਕਰਕੇ ਉਹਨਾਂ ਨੂੰ ਛੱਡ ਕੇ ਆਉਂਦੇ ਨੇ ਜੰਗਲਾਂ ਦੇ ਵਿੱਚ। ਤਾਂ ਗੱਲ ਕਰਦੇ ਹਾਂ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਗੁਰਬਚਨ ਜੀ।
ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਜੈ ਹਿੰਦ।
ਸਭ ਤੋਂ ਪਹਿਲਾ ਸਵਾਲ ਇਹ ਹੈ ਜੀ, ਜਿੰਨੇ ਵੀ ਸਾਡੇ Punjab 'ਚ ਸੱਪ ਪਾਏ ਜਾਂਦੇ, ਕਿੰਨੀ ਕੁ ਪ੍ਰਜਾਤੀਆਂ ਨੇ, ਕੀ ਉਹ ਸਾਰੀਆਂ ਖਤਰਨਾਕ ਹੁੰਦੀਆਂ?
ਨਹੀਂ, Punjab ਦੇ ਵਿੱਚ ਨਾ ਜੀ ਅਸਲ ਦੇ ਵਿੱਚ ਤਿੰਨ ਚਾਰ ਸੱਪ ਹੀ ਹੈ ਜਿਹੜੇ ਜ਼ਹਿਰੀਲੇ ਹੈ। ਬਾਕੀ ਬਹੁਤ ਸੱਪ ਇਹੋ ਜਿਹੇ ਜਿਨ੍ਹਾਂ ਦੇ ਵਿੱਚ ਜ਼ਹਿਰ ਜਮ੍ਹਾਂ ਹੀ ਨਹੀਂ ਹੁੰਦਾ, ਬਿਲਕੁਲ ਹੀ ਨਹੀਂ ਹੁੰਦਾ। ਜਿਵੇਂ ਇੱਕ ਚੂਹਾ ਹੁੰਦਾ, ਉਹੋ ਜਿਹੇ ਸੱਪ ਹੁੰਦੇ ਆ, ਉਹਨਾਂ ਵਿੱਚ ਜ਼ਹਿਰ ਨਹੀਂ ਹੁੰਦਾ। ਇੱਕ ਸੰਗ ਚੂਰ ਹੈ ਜਿਹੜਾ ਥੱਲੋਂ ਬਿਲਕੁਲ ਚਿੱਟੇ ਰੰਗ ਦਾ ਹੁੰਦਾ, ਉੱਪਰ ਕਾਲੇ ਥਿੰਮ ਹੁੰਦੇ ਆ, ਇੱਕ ਕਾਲਾ ਥਿੰਮ ਹੁੰਦਾ, ਇੱਕ ਚਿੱਟਾ ਥਿੰਮ ਹੁੰਦਾ ਹੁੰਦੇ। ਉਹ ਸਭ ਤੋਂ ਜ਼ਹਿਰੀਲਾ ਸੱਪ ਹੁੰਦਾ। ਜੇ ਉਹ ਬੰਦੇ ਨੂੰ ਲੜ ਜਾਂਦਾ ਹੈ, ਬੰਦੇ ਦੀ ਜਿਹੜੀ ਸਾਹ ਲਈ ਨਾੜੀ ਆ ਉਹ ਸੁੱਕ ਜਾਂਦੀ ਹੈ, ਬੰਦੇ ਨੂੰ ਸਾਹ ਨਹੀਂ ਆਉਂਦਾ, ਉਹਦੇ ਕਰਕੇ ਬੰਦੇ ਦੀ ਮੌਤ ਹੋ ਜਾਂਦੀ ਹੈ। ਬਾਕੀ ਜਿਹੜਾ ਕੋਪਰਾ ਸੱਪ ਹੈ, ਕੋਪਰਾ ਸੱਪ ਬੰਦੇ ਨੂੰ ਅਗਰ ਲੜ ਜਾਂਦਾ ਹੈ ਤੇ ਆਪਾਂ ਉਹਨੂੰ 1 ਘੰਟੇ ਦੇ ਵਿੱਚ ਬੰਦੇ ਨੂੰ ਬਚਾ ਸਕਦੇ ਹਾਂ। ਜੇ ਮੌਕੇ ਤੇ ਬਚਾਉਣਾ ਹੋਵੇ, ਮੌਕੇ ਤੇ ਬੰਦੇ ਨੂੰ ਬਹੁਤ ਵਧੀਆ ਬਚਾ ਸਕਦੇ ਹਾਂ। ਕਿਸੇ ਡਾਕਟਰ ਕੋਲੇ ਕਿਸੇ ਪਾਸੇ ਭੱਜਣ ਦੀ ਲੋੜ ਵੀ ਨਹੀਂ ਗੀ। ਜਿੱਥੇ ਸੱਪ ਲੜ ਜਾਵੇ, ਜਿਵੇਂ ਆਹ ਉਂਗਲ ਦੇ ਉੱਤੇ ਸੱਪ ਲੜ ਗਿਆ, ਇੱਕ ਥਾਂ ਤੋਂ ਇੱਥੋਂ ਬੰਨ੍ਹ ਦੇਵੇ ਬੰਦਾ, ਫਿਰ ਇੱਥੋਂ ਬੰਨੇ, ਫਿਰ ਇੱਥੋਂ, ਚਾਰ ਥਾਵਾਂ ਤੋਂ ਬੰਨ੍ਹ ਦੇਣਾ ਰੱਸੀ ਨਾਲ ਘੁੱਟ ਕੇ, ਤੇ ਉੱਥੇ ਉਂਗਲ ਤੇ ਜਿੱਥੇ ਸੱਪ ਲੜਿਆ ਉੱਥੇ ਮਧਾਣੀ ਚੀਰਾ ਲਾ ਦੇਣਾ ਕਿ ਜਿੰਨਾ ਵੀ ਖੂਨ ਹੈ ਸਾਰਾ ਬਾਹਰ ਚਲਾ ਜਾਏ। ਉਂਗਲ ਤਾਂ ਭਾਵੇਂ ਖਰਾਬ ਹੋ ਜਾਊਗੀ ਪਰ ਬੰਦੇ ਦੀ ਮੌਤ ਨਹੀਂ ਹੁੰਦੀ। ਇਹ ਮੌਕੇ ਦਾ ਇਲਾਜ ਹੈ। ਹੁਣ ਥੋੜੇ ਦਿਨ ਹੋ ਗਏ ਮੈਂ ਇੱਕ ਇੰਟਰਵਿਊ ਵੇਖੀ ਜਾਂਦਾ ਸੀ, ਕੋਈ ਬੰਦਾ ਦੱਸੀ ਜਾਵੇ ਜੀ ਠਿੱਕਰੀ ਨਿਸਾਦਰ ਹੈ, ਤੇ ਜੇ ਉਹ ਬੰਦੇ ਦੇ ਉੱਤੇ ਲਾ ਦੇਵੇ, ਆਹ ਦੇਖੋ ਇਹ ਠਿੱਕਰੀ ਨਸਾਦਰ ਹੈ, ਨਮਕ ਹੀ ਹੈ ਜੀ। ਅਸਲ 'ਚ ਇਹ ਹੁੰਦਾ ਜੀ ਜ਼ਖਮ ਨੂੰ ਚੈੱਕ ਕਰਨ ਵਾਸਤੇ। ਉਹ ਬੰਦਾ ਕਹਿ ਰਿਹਾ ਸੀ ਕਿ ਜ਼ਖਮ ਦੇ ਉੱਤੇ ਲਾ ਦਿਓ, ਬੰਦੇ ਨੂੰ ਖਵਾ ਦਿਓ, ਬੰਦਾ ਬਚ ਜਾਊਗਾ। ਮੈਂ ਇਹੀ ਉਹ ਮੇਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਵੀ ਕਿਸੇ ਕੈਮਰੇ ਅੱਗੇ ਆਉਂਦੇ ਆ, ਝੂਠ ਨਾ ਮਾਰਿਆ ਕਰੋ, ਸੱਚਾਈ ਦੱਸਿਆ ਕਰੋ, ਕਿਉਂਕਿ ਬੰਦੇ ਦੀ ਆਪਾਂ ਜਾਨ ਬਚਾਉਣੀ ਹੈ।
ਕਿਉਂਕਿ ਜੇ ਬੰਦਾ ਨਸਾਦਰ ਖਾ ਕੇ ਘਰੇ ਬੈਠਾ ਰਹੂਗਾ, ਬੰਦੇ ਦੀ ਮੌਤ ਮੱਲੋ ਮੱਲੀ ਹੋ ਜਾਣੀ ਹੈ। ਇਹ ਨਸਾਦਰ ਹੁੰਦਾ ਸਿਰਫ ਜ਼ਖਮ ਨੂੰ ਚੈੱਕ ਕਰਨ ਵਾਸਤੇ। ਜਿੱਥੇ ਕਾਲਾ ਕੋਪਰਾ ਸੱਪ ਲੜ ਗਿਆ, ਉੱਥੇ ਮਾੜਾ ਜਿਹਾ ਖੂਨ ਕੱਢ ਕੇ ਇਹਨੂੰ ਪੱਥਰ ਦੇ ਉੱਤੇ ਰਗੜ ਕੇ ਪਾਣੀ ਦੇ ਨਾਲ ਉੱਤੇ ਲਾਓ। ਜੇ ਤਾਂ ਸਾੜ ਪੈਂਦਾ, ਜਲਨ ਹੁੰਦੀ ਹੈ, ਤਾਂ ਕਿਸੇ ਪਾਸੇ ਭੱਜਣ ਦੀ ਲੋੜ ਨਹੀਂ, ਕਿਉਂਕਿ ਸਮਝ ਲਓ ਕਿ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ। ਜੇ ਪਿਓਰ ਕੋਪਰਾ ਸੱਪ ਲੜਿਆ ਹੋਊਗਾ, ਤੁਸੀਂ ਜਦੋਂ ਉਂਗਲ ਕੱਟੋਗੇ ਵੀ ਤੁਹਾਨੂੰ ਦਰਦ ਨਹੀਂ ਹੋਊਗਾ, ਕਿਉਂਕਿ ਉਹ ਨਾਲ ਦੀ ਨਾਲ ਜ਼ਹਿਰ ਦੇ ਨਾਲ ਜਗ੍ਹਾ ਸੁੰਨ ਹੋ ਜਾਂਦੀ ਹੈ। ਜਦੋਂ ਠਿੱਕਰੀ ਨਸਾਦਰ ਲਾਓਗੇ, ਨਾ ਤਾਂ ਕੋਈ ਜਲਨ ਹੋਏਗੀ, ਨਾ ਹੀ ਸਾੜ ਪਏਗਾ। ਇਹ ਚੀਜ਼ ਹੁੰਦੀ ਹੈ। ਜਿਵੇਂ ਆ ਜੋਗੀ ਮਣਕੇ ਲੈ ਕੇ ਫਿਰਦੇ ਹੁੰਦੇ ਆ ਪਿੰਡਾਂ ਦੇ ਵਿੱਚ ਕਿ ਸੱਪ ਦਾ ਮਣਕਾ ਜੀ ਉੱਤੇ ਲਾ ਦਿਓ, ਬੰਦਾ ਬਚ ਜਾਂਦਾ। ਇਹਦੇ ਨਾਲ ਕੁਛ ਨਹੀਂ ਜੀ ਹੁੰਦਾ। ਇਹ ਜਿਹੜਾ ਮਣਕਾ ਨਾ ਜੀ, ਇਹ ਕੱਛੂ ਕੁੰਮੇ ਦੀ ਖੋਪੜੀ ਤੋਂ ਬਣਿਆ ਹੁੰਦਾ। ਜਦੋਂ ਇਹਨੂੰ ਪਾਣੀ ਦੇ ਵਿੱਚੋਂ ਪਾਉਂਦੇ ਆ, ਇਹ ਬੁਬਲੇ ਛੱਡਦਾ, ਛੋਟੇ ਛੋਟੇ ਬੁਬਲੇ ਛੱਡੀ ਜਾਊਗਾ, ਨਿੱਕੇ ਨਿੱਕੇ ਨਾ, ਪਾਣੀ ਐਂ ਲੱਗਦਾ ਜਿਵੇਂ ਪਾਣੀ ਪੀ ਰਿਹਾ। ਪਰ ਇਹ ਖੋਪੜੀ ਕਰਕੇ, ਕੱਛੂ ਕੁੰਮੇ ਦੀ ਖੋਪੜੀ ਹੁੰਦੀ ਹੈ, ਉਹ ਖੁਸ਼ਕ ਹੁੰਦੀ ਹੈ। ਜਦੋਂ ਆਪਾਂ ਇਹਨੂੰ ਪਾਣੀ 'ਚ ਪਾਉਂਦੇ ਹਾਂ, ਉਹ ਪਾਣੀ ਮੱਲੋ ਮੱਲੀ ਖਿੱਚਦੀ ਹੈ। ਇਹਨੂੰ ਖੋਪੜੀ ਨੂੰ ਕੀ ਕਰਦੇ ਹੈ, ਟਾਇਰ ਲੈ ਕੇ, ਕੋਈ ਵੀ ਗੱਡੀ ਦਾ ਟਾਇਰ ਲੈ ਲੈਂਦੇ ਆ, ਉਹਨੂੰ ਧੂੰਆਂ ਬਾਲਦੇ ਨਹੀਂ, ਅੱਗ ਨਹੀਂ ਲਾਉਂਦੇ, ਉਹਨੂੰ ਵਿੱਚ ਦੱਬ ਦਿੰਦੇ ਆ ਕੱਛੂ ਦੀ ਖੋਪੜੀ ਨੂੰ, ਤੇ ਉਹਦੇ ਫਿਰ ਐ ਨਿੱਕੇ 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 ਮਣਕੇ ਬਣਾ ਲੈਂਦੇ ਆ। ਜਿਵੇਂ ਪਿੰਡਾਂ ਦੇ ਵਿੱਚ ਕਿਸੇ ਕੋਲ ਕਣਕ ਲੈ ਲਈ, ਐ ਕਰਕੇ ਵੰਡ ਆਉਂਦੇ ਆ, ਪਰ ਇਹਦਾ ਕੋਈ ਫਾਇਦਾ ਨਹੀਂ ਹੁੰਦਾ। ਫਿਰ ਦੂਸਰਾ ਨੰਬਰ ਦਮੂਈ ਦਾ ਕਹਿ ਦਿੰਦੇ ਆ ਕਿ ਭਾਈ ਹਰੇਕ ਬੰਦੇ ਨੂੰ ਇਹ ਕਹਿ ਦਿੰਦੇ ਆ ਜੋਗੀ ਕਿ ਦਮੂਈ ਲੜ ਗਈ। ਦਮੂਈ ਇੱਕ ਇਹੋ ਜਿਹਾ ਜਾਨਵਰ ਹੈ ਜਿਹਦੇ ਵਿੱਚ ਹਵਾ ਭਰ ਵੀ ਜ਼ਹਿਰ ਨਹੀਂ ਹੁੰਦਾ, ਉਹਦੇ ਵਿੱਚ ਹੱਡੀ ਵੀ ਨਹੀਂ ਹੁੰਦੀ। ਦਮੂਈ ਜਿਹੜੀ ਸਹੀ ਦਮੂਈ ਹੈ ਨਾ ਜੀ, ਉਹਦੇ ਵਿੱਚ ਹੱਡੀ ਵੀ ਨਹੀਂ ਹੁੰਦੀ। ਇਹ ਦਮੂਈਆਂ ਵੀ ਦੋ ਤਿੰਨ ਤਰ੍ਹਾਂ ਦੀਆਂ, ਇੱਕ ਤਰ੍ਹਾਂ ਦੀ ਨਹੀਂ ਹੁੰਦੀ। ਦਮੂਈਆਂ ਦੀਆਂ ਵੀ ਨਸਲਾਂ ਬਹੁਤ ਆ। ਦਮੂਈ ਕਾਲੇ ਰੰਗ ਦੀ ਵੀ ਹੁੰਦੀ ਹੈ, ਡੱਬੀਆਂ ਵਾਲੀ ਦਮੂਈ ਵੀ ਹੁੰਦੀ ਹੈ, ਅਜਗਰ ਤਰ੍ਹਾਂ, ਜਿਵੇਂ ਅਜਗਰ ਸੱਪ ਹੁੰਦਾ ਲੰਮਾ, ਉਸੇ ਤਰ੍ਹਾਂ ਦੀ ਵੀ ਦਮੂਈ ਹੁੰਦੀ ਹੈ। ਪਰ ਇਹਨਾਂ ਦੇ ਵਿੱਚ ਜ਼ਹਿਰ ਨਹੀਂ ਹੁੰਦਾ। ਇਹ ਨਿਰੇ ਨਿੱਕੇ ਨਿੱਕੇ ਚੂਹਿਆਂ ਦੇ ਬੱਚੇ ਖਾਂਦੀਆਂ। ਜਿਹੜਾ ਬੰਦੇ ਦੇ ਉੱਤੇ ਲੱਤ ਤੇ ਜਾਂ ਹੱਥ ਤੇ ਪਿਲਕਰਾ ਹੋ ਜਾਂਦਾ, ਉਹ ਕੀ ਹੁੰਦਾ, ਇੱਕ ਘਰਾਂ ਦੇ ਵਿੱਚ ਆਪਣੇ ਸੱਪ ਹੁੰਦਾ, ਉਹ ਨਿਰੀਆਂ ਕਿਰਲੀਆਂ ਖਾਂਦਾ ਜੀ। ਖਾਕੀ ਰੰਗ ਹੁੰਦਾ, ਪੀਲੀਆਂ ਕੌਡੀਆਂ ਹੁੰਦੀਆਂ, ਉਹਦੇ ਵੀ ਮੂੰਹ ਦੇ ਵਿੱਚ ਜ਼ਹਿਰ ਨਹੀਂ ਹੁੰਦਾ। ਜੇ ਆਪਾਂ ਕਹੀਏ ਨਾ ਬੰਦੇ ਨੂੰ ਚੱਕ ਮਾਰ ਵੀ ਲਵੇ ਨਾ ਘਰ ਦੇ ਵਿੱਚ, ਉਹਦੇ ਨਾਲ ਕੁਝ ਨਹੀਂ ਹੋਊਗਾ। ਜਿਹੜੀ ਉਹ ਲੈਟਰਿੰਗ ਕਰਦਾ ਨਾ, ਜਿਹੜੀ ਵਿੱਠ ਕਰਦਾ, ਉਹ ਵਿੱਠ ਬਹੁਤ ਜ਼ਹਿਰੀਲੀ ਹੁੰਦੀ ਹੈ। ਜਿਵੇਂ ਕਿਸੇ ਬਿਸਤਰੇ ਦੇ ਉੱਤੇ ਕਰ ਗਈ, ਆਪਾਂ ਕੱਪੜੇ ਲਾਹ ਕੇ ਪੈ ਜਾਂਦੇ ਹਾਂ, ਉਹ ਆਪਣੇ ਜਿਸਮ ਦੇ ਵਿੱਚ ਚਲੀ ਜਾਂਦੀ, ਉੱਤੇ ਪਾਣੀ ਦਾ ਪਿਲਕਰਾ ਬਣ ਜਾਂਦਾ। ਉਹ ਕੀ ਹੁੰਦਾ, ਮਾਸ ਨੂੰ ਗਾਲ ਕੇ ਤੇ ਮਾਸ ਗਲੀ ਜਾਂਦਾ ਤੇ ਪਾਣੀ ਬਣੀ ਜਾਂਦਾ। ਉਹ ਜਿੰਨੀ ਉੱਤੇ ਬੰਦਾ ਪੱਟੀ ਬੰਨ੍ਹਦਾ, ਜਿੰਨਾ ਉੱਤੇ ਕਰਦਾ, ਓਨਾ ਹੀ ਜ਼ਖਮ ਖਰਾਬ ਹੋ ਜਾਂਦਾ।
ਤੇ ਇਹ ਜਿਹੜੇ ਹੋਰ ਵੀ ਕੋਈ ਪ੍ਰਜਾਤੀਆਂ ਆਪਣੇ ਹੈਗੀਆਂ Punjab ਦੇ ਵਿੱਚ?
Punjab ਦੇ ਵਿੱਚ ਕਾਲਾ ਕੋਪਰਾ ਸੱਪ ਹੋ ਗਿਆ ਜੀ, ਇੱਕ ਪਦਮ ਸੱਪ ਹੈ ਜਿਹਦੇ ਮਗਰਲੇ ਪਾਸੇ ਖੁਰ ਦਾ ਨਿਸ਼ਾਨ ਹੁੰਦਾ, ਉਹ ਵੀ ਬਹੁਤ ਜ਼ਹਿਰੀਲਾ ਹੁੰਦਾ। ਉਹ ਨਾਗ ਨਾਲੋਂ ਵੀ ਜ਼ਿਆਦਾ ਜ਼ਹਿਰੀਲਾ ਹੁੰਦਾ, ਲੇਕਿਨ ਸਾਈਜ਼ ਬਹੁਤ ਘੱਟ ਹੁੰਦਾ। ਉਹ 1.5-2 ਫੁੱਟ ਦਾ ਸੱਪ ਹੁੰਦਾ, ਭੂਰੇ ਰੰਗ ਦਾ, ਉਹਦੇ ਮਗਰਲੇ ਪਾਸੇ ਖੁਰ ਦਾ ਨਿਸ਼ਾਨ ਹੁੰਦਾ।
ਤੇ ਉਹ ਕਾਲੇ ਨਾਗ ਨਾਲੋਂ ਵੀ ਜ਼ਿਆਦਾ ਜ਼ਹਿਰੀਲਾ ਹੁੰਦਾ, ਕੋਪਰੇ ਨਾਲੋਂ। ਸਿਰਫ ਤਿੰਨ ਜਾਂ ਚਾਰ ਸੱਪ ਆ ਜਿਹੜੇ ਆਪਣੇ Punjab ਦੇ ਵਿੱਚ ਜ਼ਹਿਰੀਲੇ ਆ, ਬਾਕੀ ਕੋਈ ਸੱਪ ਦੇ ਵਿੱਚ ਜ਼ਹਿਰ ਨਹੀਂ। ਇੱਕ ਲਾਲ ਰੰਗ ਦਾ ਸੱਪ ਹੁੰਦਾ, ਰੱਤੜ ਸੱਪ ਕਹਿੰਦੇ ਉਹਨੂੰ, ਉਹਦੇ ਵਿੱਚ ਵੀ ਜ਼ਹਿਰ ਨਹੀਂ ਹੁੰਦਾ। ਇੱਕ ਖਾਕੀ ਰੰਗ ਦਾ ਸੱਪ ਦਾ ਬਹੁਤ ਹੀ ਮਿਲਦੇ ਆ ਖੇਤਾਂ ਦੇ ਵਿੱਚ, ਜਿਹੜੇ ਮੇਰੇ ਵੀਰ ਖੇਤਾਂ 'ਚ ਪਾਣੀ ਲਾਉਂਦੇ ਆ ਨਾ, ਖਾਕੀ ਰੰਗ ਦਾ ਸੱਪ ਹੁੰਦਾ, 4-4 5-5 ਫੁੱਟ ਲੰਮੇ ਤੇ ਏਡੇ ਏਡੇ ਮੋਟੇ ਹੁੰਦੇ ਆ ਉਹ। ਉਹ ਬੰਦੇ ਨੂੰ ਚੱਕ ਮਾਰਦੇ ਆ ਨਾ ਜਦੋਂ, ਵਿੱਚੋਂ ਮਾਸ ਕੱਢ ਕੇ ਲੈ ਜਾਂਦੇ ਆ ਬੰਦੇ ਦਾ, ਪਰ ਉਹਦੇ ਵਿੱਚ ਜ਼ਹਿਰ ਨਹੀਂ ਹੁੰਦਾ ਬਿਲਕੁਲ ਹੀ।
ਰੈਟ ਸਨੇਕ ਕਹਿੰਦੇ ਉਹਨੂੰ।
ਹਾਂਜੀ, ਉਹਦੇ ਵਿੱਚ ਜ਼ਹਿਰ ਜਮਾ ਹੀ ਨਹੀਂ ਹੁੰਦਾ ਜੀ।
ਤੇ ਅਸੀਂ ਦੇਖ ਵੀ ਰਹੇ ਵੀਡੀਓ, ਬੜੇ ਤੁਸੀਂ ਤਰੀਕੇ ਨਾਲ ਸੱਪ ਫੜਿਆ। ਕਿੰਨੇ ਸਾਲ ਤੁਹਾਨੂੰ ਹੋ ਚੁੱਕੇ ਸੱਪਾਂ ਰੈਸਕਿਊ ਕਰਕੇ ਸੇਫ ਜਗ੍ਹਾ ਤੇ ਛੱਡ ਕੇ ਆਉਂਦੇ?
ਮੈਨੂੰ ਜੀ ਘੱਟੋ ਘੱਟ 40-50 ਸਾਲ ਹੋ ਚੱਲੇ ਐ। ਮੈਂ ਜਿੰਨੇ ਵੀ ਮੈਨੂੰ ਫੋਨ ਆਉਂਦੇ ਐ, ਮੈਂ ਸੱਪ ਫੜ ਕੇ ਨਾਲ ਦੀ ਨਾਲ ਬਾਹਰ ਜੰਗਲਾਂ 'ਚ ਛੱਡ ਆਉਂਦਾ। ਵੈਸੇ ਵਿਕਰਮ ਦੀ ਡੈਥ ਤੋਂ ਬਾਅਦ ਮੈਂ 5-6 ਮਹੀਨੇ ਸੱਪ ਫੜਨੇ ਬੰਦ ਕਰਤੇ ਸੀਗੇ, ਕਿਉਂਕਿ ਘਰ ਦੇ ਵਿੱਚ ਮਾਹੌਲ ਹੀ ਇੰਨਾ ਡਰ ਦਾ ਹੋ ਗਿਆ ਸੀਗਾ ਕਿ ਘਰਦਿਆਂ ਨੇ ਵੀ ਕਿਹਾ ਕਿ ਭਾਈ ਤੂੰ ਵੀ ਸੱਪ ਛੱਡ ਦੇ, ਬੰਦ ਕਰ ਦੇ, ਨਿੱਕੇ ਨਿੱਕੇ ਬੱਚੇ ਆ ਵਿਕਰਮ ਦੇ ਵੀ, ਹੁਣ ਤੁਸੀਂ ਪਾਲਨੇ ਇਹ। ਤੇ ਮੈਂ ਫਿਰ ਸੱਪ ਫੜਨੇ ਬੰਦ ਕਰਤੇ ਸੀਗੇ। ਫਿਰ ਸ਼ਹਿਰ ਦੇ ਮੋਹਤਬਰ ਬੰਦੇ ਆਏ, ਉਹ ਕਹਿੰਦੇ ਬਾਬਾ ਜੀ, ਜਿਵੇਂ ਤੁਹਾਡਾ ਬੇਟਾ ਗਿਆ, ਜੇ ਐ ਕਿਸੇ ਹੋਰ ਦਾ ਬੇਟਾ ਜਾਊਗਾ ਫਿਰ ਵੀ ਦੁੱਖ ਆਊਗਾ ਤੁਹਾਨੂੰ, ਤੇ ਤੁਸੀਂ ਐ ਸੱਪ ਨਾ ਬੰਦ ਕਰੋ, ਜਿਹੜੇ ਘਰਾਂ ਦੇ ਵਿੱਚ ਫੈਕਟਰੀਆਂ 'ਚ ਸੱਪ ਨਿਕਲਦੇ ਆ ਉਹਨਾਂ ਨੂੰ ਫੜ ਕੇ ਬਾਹਰ ਜ਼ਰੂਰ ਛੱਡ ਕੇ ਆਇਆ ਕਰੋ। ਫਿਰ ਮੈਂ ਦੁਬਾਰਾ ਚਾਲੂ ਕਰਤੇ ਜੀ।
ਹੁਣ ਫਿਰ ਕਿੰਨੇ ਸਮਾਂ ਤੋਂ ਕਿੰਨੇ ਸੱਪ ਫੜ ਚੁੱਕੇ ਹੋ ਤੁਸੀਂ?
ਸੱਪ ਦਾ ਜੀ ਕੋਈ ਗਿਣਤੀ ਨਹੀਂ ਹੈਗੀ ਮੇਰੀ, ਕਿਉਂਕਿ ਮੈਂ ਕੁਆਰਾ ਹੁੰਦਾ ਹੀ ਸੱਪ ਫੜਦਾ ਰਿਹਾ। ਮੇਰਾ ਬੇਟਾ ਸੀ ਵਿਕਰਮ, ਉਹ ਛੋਟੀ ਜਿਹੀ ਉਮਰ 'ਚ ਹੀ ਫੜਨ ਲੱਗ ਗਿਆ ਸੀ। ਉਹ ਤਾਂ ਇੰਨਾ ਸ਼ੌਂਕੀ ਸੀ ਸੱਪਾਂ ਦਾ, ਬਹੁਤ ਹੀ ਜ਼ਿਆਦਾ। ਉਹ ਤਾਂ ਮੇਰੇ ਨਾਲੋਂ ਵੀ ਅੱਗੇ ਬਹੁਤ ਨਿਕਲ ਗਿਆ ਸੀ। ਉਹ ਤਾਂ ਇੰਨਾ ਮਤਲਬ ਕਿ ਹੋ ਗਿਆ ਸੀ, ਉਹਨੂੰ ਸੱਪਾਂ ਤੋਂ ਬਿਲਕੁਲ ਡਰਨਾ ਹੀ ਛੱਡਤਾ ਸੀ ਉਹਨੇ। ਹਾਲਾਂਕਿ ਉਹਨੂੰ ਬਹੁਤ ਸਮਝਾਈਦਾ ਸੀ, ਪੁੱਤ ਜਿਹੜੇ ਇਹ ਸੱਪ ਹੁੰਦੇ ਆ ਮਿੱਤ ਨਹੀਂ ਹੁੰਦੇ ਕਿਸੇ ਦੇ, ਇਹਨੂੰ ਜਿੰਨਾ ਮਰਜ਼ੀ ਆਪਾਂ ਦੁੱਧ ਪਿਆ ਲਈਏ, ਜਿੰਨਾ ਮਰਜ਼ੀ ਇਹਨੂੰ ਪਾਲ ਲਈਏ, ਇਹ ਮਿੱਤ ਨਹੀਂ ਹੁੰਦਾ ਜੀ, ਕਿਉਂਕਿ ਇਹਨੇ ਆਪਣਾ ਡੰਗ ਮਾਰਨਾ ਹੀ ਮਾਰਨਾ ਹੁੰਦਾ।
ਬੜਾ ਦੁੱਖ ਵੀ ਪਹੁੰਚਦਾ ਕਿਉਂਕਿ ਤੁਹਾਡਾ ਬੇਟਾ ਸੀਗਾ, ਨਾਮ ਬਹੁਤ ਕਮਾਇਆ ਛੋਟੀ ਉਮਰ ਦੇ ਵਿੱਚ ਹੀ, ਪਰ ਸੱਪ ਨੂੰ ਜਿਵੇਂ ਲਗਾਤਾਰ ਤੁਸੀਂ ਵੀ ਲਗਾਤਾਰ ਫੜਦੇ ਹੋ, ਉਹ ਵੀ ਫੜ ਰਿਹਾ ਸੀ। ਉਹ ਹੋਇਆ ਕਿਵੇਂ ਸੀ, ਥੋੜਾ ਉਹ ਵੀ ਦੱਸੋ, ਕਿਉਂਕਿ ਬੜੇ ਦਰਸ਼ਕ ਹੈ ਜਿਹਨਾਂ ਨੂੰ ਨਹੀਂ ਜਾਣਕਾਰੀ ਹੈਗੀ ਉਹਦੇ ਬਾਰੇ।
ਉਹ ਅਸਲ ਚ ਨਾ ਜੀ, ਜਿਹੜਾ Punjab ਦਾ ਕੋਪਰਾ ਸੱਪ ਸੀ ਨਾ ਜੀ, ਉਹ ਪ੍ਰਮਾਤਮਾ ਵੱਲੋਂ ਸਮਝ ਲਓ, ਕੁਦਰਤ ਵੱਲੋਂ ਸਮਝ ਲਓ, ਉਹ ਉਹਨੂੰ ਅਸਰ ਨਹੀਂ ਸੀ ਕਰਦਾ ਹੁੰਦਾ ਜ਼ਹਿਰ। ਜਿਹੜਾ Punjab ਦਾ ਕੋਪਰਾ ਸੀਗਾ, ਇਹ ਗਿਆ ਹੋਇਆ ਸੀ ਨਾਸਿਕ ਪਹਾੜੀ ਇਲਾਕੇ ਦੇ ਵਿੱਚ। ਉਹ ਸੱਪ ਸੀ ਨੀਲੇ ਰੰਗ ਦਾ ਕੋਪਰਾ। ਜਿਹੜੇ ਪਹਾੜੀ ਇਲਾਕੇ ਦੇ ਸੱਪ ਹੁੰਦੇ ਆ ਨਾ ਜੀ, ਉਹ ਜ਼ਹਿਰੀਲੀਆਂ ਚੀਜ਼ਾਂ ਬਹੁਤ ਜ਼ਿਆਦਾ ਖਾਂਦੇ ਆ, ਕਿਉਂਕਿ ਜਿਹੜੇ Punjab ਦੇ ਵਿੱਚ ਤਾਂ ਨਿਰੇ ਚੂਹੇ ਹੀ ਹੁੰਦੇ ਆ। ਚੂਹੇ ਖਾ ਲਏ ਜਾਂ ਕਬੂਤਰ ਖਾ ਲਿਆ ਜਾਂ ਕਿਸੇ ਜਾਨਵਰ ਦੇ ਆਂਡੇ ਪੀ ਲਏ। ਤੇ ਜਿਹੜੇ ਮਤਲਬ ਕਿ ਪਹਾੜਾਂ ਦੇ ਵਿੱਚ ਸੱਪ ਹੁੰਦੇ, ਇਹ ਜ਼ਹਿਰੀਲੇ ਸੱਪ ਵੀ ਖਾ ਜਾਂਦੇ, ਸੱਪ ਨੂੰ ਸੱਪ ਵੀ ਖਾ ਜਾਂਦਾ।
ਇਸ ਕਰਕੇ ਉਹਨਾਂ ਦੇ ਵਿੱਚ ਜ਼ਹਿਰ ਬਹੁਤ ਜ਼ਿਆਦਾ ਹੁੰਦਾ। ਜਦੋਂ ਸੱਪ ਲੜਿਆ ਮੌਕੇ ਤੇ ਇਹਨੇ ਕੋਈ ਦਵਾਈ ਵੀ ਨਹੀਂ ਲਾਈ ਬੇਟੇ ਮੇਰੇ ਨੇ। ਜੇ ਦਵਾਈ ਵੀ ਸ਼ਾਇਦ ਲਾ ਲੈਂਦਾ ਮੌਕੇ ਤੇ, ਜਿਵੇਂ ਅਸੀਂ ਇਲਾਜ ਦੱਸਦੇ ਹਾਂ ਭਾਈ ਐਂ ਕਰਕੇ ਚੀਰਾ ਲਾ ਦਿੰਦਾ ਤੇ ਪ੍ਰਮਾਤਮਾ ਬਚਾ ਜ਼ਰੂਰ, ਪਤਾ ਨਹੀਂ ਕੁਦਰਤ ਵੱਲੋਂ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਨਹੀਂ ਜਮਾਂ ਜੀ, ਇਸ ਕਰਕੇ ਉਹਦੀ ਉਦੋਂ ਡੈਥ ਹੋ ਗਈ।
ਲੜਿਆ ਕਿੱਥੇ ਸੀ?
ਲੜਿਆ ਇਸ ਥਾਂ ਤੇ ਜੀ।
ਫੜ ਰਹੇ ਸੀ ਉਹਨੂੰ, ਰੈਸਕਿਊ ਕਰ ਰਹੇ ਸੀ?
ਨਹੀਂ ਜੀ, ਰੈਸਕਿਊ ਨਹੀਂ ਕਰ ਰਿਹਾ ਸੀ, ਉਹਦੇ ਚੇਲੇ ਰਹਿੰਦੇ ਸੀ ਉਧਰ, ਉਹਨਾਂ ਨੇ ਸੱਪ ਉਹ ਫੜੇ ਸੀਗੇ, ਇਹਨੇ ਇਹਨੂੰ ਵਿਖਾਉਣੇ ਸੀ ਉਹਨਾਂ ਨੇ ਸੱਪ, ਤੇ ਇਹ ਤਿੰਨੇ ਸੱਪ ਐ ਫੜ ਕੇ ਵੇਖੀ ਜਾਂਦਾ ਸੀਗਾ। ਦੋ ਸੱਪ ਤਾਂ ਇਹਨੇ ਗੱਲੇ 'ਚ ਪਾਤੇ, ਇੱਕ ਸੱਪ ਇਹਦੇ ਹੱਥ ਵਿੱਚ ਸੀ, ਇਹ ਗੱਲਾਂ ਕਰਨ ਲੱਗ ਗਿਆ। ਉਹ ਸੱਪ ਨੇ ਅਚਾਨਕ ਇੱਥੋਂ ਚੱਕ ਮਾਰ ਲਿਆ ਐਂ ਕਰਕੇ। ਇਸ ਥਾਂ ਦੇ ਉੱਤੇ ਨਾੜਾਂ ਹੁੰਦੀਆਂ ਬਹੁਤ ਜ਼ਿਆਦਾ ਬਰੀਕ, ਜਿਹੜੀਆਂ ਦਿਲ ਦੇ ਨਾਲ ਅਟੈਚ ਹੁੰਦੀਆਂ, ਉਹ ਮਤਲਬ ਕਿ ਇੱਥੇ ਲੜਨ ਦੇ ਨਾਲ ਜ਼ਹਿਰ ਬਹੁਤ ਤੇਜ਼ੀ ਮਾਤਰਾ ਦੇ ਨਾਲ ਅੰਦਰ ਚਲਾ ਗਿਆ ਇਹਦਾ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਵੀ ਫੜਨੇ ਸੱਪ ਬੰਦ ਕਰਤੇ ਸੀਗੇ?
ਮੈਂ ਜਮਾਂ ਬੰਦ ਕਰਤੇ ਸੀ, ਮੈਂ 6-7 ਮਹੀਨੇ ਸੱਪ ਫੜਨੇ ਬੰਦ ਕਰਤੇ ਸੀਗੇ, ਕਿਉਂਕਿ ਘਰ ਦੇ ਵਿੱਚ ਡਰ ਦਾ ਮਾਹੌਲ ਬਹੁਤ ਜ਼ਿਆਦਾ ਹੋ ਗਿਆ ਸੀਗਾ। ਜਵਾਨ ਬੇਟਾ ਚਲਾ ਜਾਣਾ ਬਹੁਤ ਮੁਸ਼ਕਲ ਹੁੰਦਾ, ਤੇ ਮੈਂ ਸੱਪ ਫੜਨੇ ਬਿਲਕੁਲ ਹੀ ਬੰਦ ਕਰਤੇ ਸੀ। ਫਿਰ ਸ਼ਹਿਰ ਦੇ ਮੋਹਤਬਰ ਬੰਦੇ ਬਹੁਤ ਆਏ ਇੱਥੇ, ਡੀਐਸਪੀ ਸਾਹਿਬ ਦੀ ਕੋਠੀ 'ਚ ਸੱਪ ਨਿਕਲ ਆਇਆ ਕਾਲਾ ਕੋਪਰਾ, ਫਿਰ ਮੈਨੂੰ ਜਾਣਾ ਪਿਆ ਜਦੋਂ ਉਹਨਾਂ ਨੇ ਸੱਦਿਆ ਜੀ।
ਤੇ ਜਿਵੇਂ ਆਮ ਤੌਰ ਦੇ ਉੱਤੇ ਸੱਪ ਲੜ ਜਾਂਦਾ ਹੈ, ਤੁਸੀਂ ਕਿਸ ਤਰੀਕੇ ਨਾਲ ਇਲਾਜ ਕਰਦੇ ਹੋ ਉਹਦਾ?
ਇਲਾਜ ਤਾਂ ਜੀ ਮੈਂ ਦਵਾਈ ਦੱਸ ਵੀ ਦਿੰਨਾ, ਪਰ ਮੇਰੀ ਬੇਨਤੀ ਇਹੀ ਹੈ ਕਿ ਜਿਹੜੇ ਬੰਦੇ ਦਵਾਈ ਬਣਾਉਣਗੇ ਉਹ ਦਵਾਈ ਦਾ ਪੈਸਾ ਨਾ ਲੈਣ। ਇਹ 7 ਚੀਜ਼ਾਂ ਹੁੰਦੀਆਂ, ਕੜੂ ਹੋ ਗਿਆ, ਬੱਚ ਹੋ ਗਿਆ, ਮਜੀਠ ਹੋ ਗਈ, ਦਾਲ ਹਲਦੀ ਲੱਕੜ ਹੋ ਗਈ, ਤੇ ਹੜਰ, ਬਹੇੜਾ ਤੇ ਆਮਲਾ, ਇਹ 7 ਚੀਜ਼ਾਂ ਹੈ। ਇਹਨੂੰ ਕੁੱਟ ਕੇ ਬਰੀਕ ਕਰਕੇ ਘਰੇ ਰੱਖ ਲਓ। ਲੇਕਿਨ ਹੜਰ, ਬਹੇੜੇ ਤੇ ਆਮਲੇ ਦੀਆਂ ਜਿਹੜੀਆਂ ਗਿੜਕਾਂ ਵਿੱਚੋਂ ਕੱਢਣੀਆਂ ਬਹੁਤ ਜ਼ਰੂਰੀ ਹੈ। ਮੋਟੀ ਮੋਟੀ ਗਿੜਕ ਹੁੰਦੀ ਆ, ਉਹ ਬਹੁਤ ਜ਼ਰੂਰੀ ਹੈ ਬਾਹਰ ਕੱਢਣੀ। ਬਰਾਬਰ ਦੀ ਮਾਤਰਾ ਲੈਣੀ ਹੈ, ਜਿਵੇਂ 100-100 ਗ੍ਰਾਮ ਚੀਜ਼ਾਂ ਲੈ ਲਈਆਂ, 7 ਚੀਜ਼ਾਂ ਇਹ। ਇਹਨੂੰ ਪਾਈਆ ਪਾਣੀ ਦੇ ਵਿੱਚ ਉਬਾਲ ਕੇ, ਇਹ ਕੌੜੀ ਬਹੁਤ ਹੁੰਦੀ ਹੈ ਦਵਾਈ, ਕਿਉਂਕਿ ਜ਼ਹਿਰ ਨੂੰ ਜ਼ਹਿਰ ਹੀ ਖਤਮ ਕਰਦਾ। ਇਹ ਦਵਾਈ ਜ਼ਹਿਰੀਲੀ ਨਹੀਂ ਹੁੰਦੀ, ਮਤਲਬ ਕਿ ਖੂਨ ਨੂੰ ਇੰਨਾ ਕੌੜਾ ਕਰ ਦਿੰਦੀ ਅੰਦਰ ਜਾ ਕੇ, ਬੰਦੇ ਨੂੰ ਨਾਲ ਦੀ ਨਾਲ ਉਲਟੀਆਂ ਲੱਗ ਜਾਂਦੀਆਂ, ਲੈਟਰੀਆਂ ਲੱਗ ਜਾਂਦੀਆਂ, ਤੇ ਬੰਦੇ ਦੇ ਵਿੱਚ ਜ਼ਹਿਰ ਰਹਿੰਦਾ ਹੀ ਨਹੀਂ ਮੁੜ ਕੇ। ਇਹ ਮੌਕੇ ਦਾ ਇਲਾਜ ਹੈ ਜੇ ਬੰਦਾ ਆਪਾਂ ਬਚਾਉਣਾ ਹੋਵੇ। ਜਿਹੜੇ ਮੇਰੇ ਵੀਰ ਇਹ ਦਵਾਈ ਨੋਟ ਕਰਨਗੇ, ਪਰ ਇਹ ਦਵਾਈ ਦਾ ਪੈਸਾ ਨਾ ਲੈਣ, ਕਿਉਂਕਿ ਦਵਾਈ ਸਾਰੀ 100-150 ਰੁਪਏ ਦੀ ਦਵਾਈ ਹੈ, ਘੱਟੋ ਘੱਟ 100 ਬੰਦਿਆਂ ਦੀ ਦਵਾਈ ਬਣ ਜਾਂਦੀ ਹੈ, ਤੇ ਇਹ ਚੀਜ਼ ਦਾ ਪੈਸਾ ਨਾ ਲੈਣ।
ਕਿਵੇਂ ਲੈਣੀ, ਕਿਵੇਂ ਹੁੰਦੀ ਦਵਾਈ?
ਇਹਨੂੰ ਪਾਈਆ ਪਾਣੀ ਦੇ ਵਿੱਚ ਉਬਾਲਣਾ ਜੀ, ਤਿਆਰ ਹੈ। ਇਹਨੂੰ ਇਹ ਜਿਹੜੀਆਂ 7 ਚੀਜ਼ਾਂ ਦੱਸੀਆਂ ਨਾ ਜੀ, ਇਹਨੂੰ ਬਰਾਬਰ ਦੀ ਮਾਤਰਾ ਲੈ ਕੇ ਇਹਨੂੰ ਲੋਹੇ ਦੇ ਮਹਾਮਦਸਤੇ ਵਿੱਚ ਕੁੱਟਣਾ। ਇਹਨੂੰ ਕੋਈ ਚੱਕੀ ਦੇ ਵਿੱਚ ਨਹੀਂ ਪਿਆਉਣਾ, ਕੋਈ ਇਹਨੂੰ ਮਿਕਸੀ ਦੇ ਵਿੱਚ ਨਹੀਂ ਰਗੜਨਾ, ਇਹਨੂੰ ਕੁੱਟਣਾ ਲੋਹੇ ਦੇ ਮਾਮਦਸਤੇ ਦੇ ਵਿੱਚ, ਕਿਉਂਕਿ ਜੇ ਤੁਸੀਂ ਚੱਕੀ ਦੇ ਵਿੱਚ ਇਹਨੂੰ ਪਿਆਓਗੇ, ਇਹ ਜਿਹੜਾ ਦਵਾਈ ਦੇ ਤੱਤ ਆ ਉਹ ਖਤਮ ਹੋ ਜਾਂਦੇ ਆ, ਮਰ ਜਾਂਦੇ ਆ, ਫਿਰ ਦਵਾਈ ਅਸਰ ਨਹੀਂ ਕਰੂਗੀ। ਜਦੋਂ ਵੀ ਦਵਾਈ ਤਿਆਰ ਕਰਨੀ ਆ, ਲੋਹੇ ਦਾ ਮਾਮਦਸਤਾ ਲੈ ਕੇ ਕੁੱਟ ਕੇ ਉਹਦੇ ਵਿੱਚ ਤਿਆਰ ਕਰਕੇ ਰਬੜ ਦੇ ਬਾਮ ਵਿੱਚ ਬੰਦ ਕਰਕੇ ਰੱਖ ਲਓ। ਦਵਾਈ ਭਾਵੇਂ 10 ਸਾਲ ਘਰੇ ਪਈ ਰਵੇ, ਇਹ ਖਰਾਬ ਨਹੀਂ ਹੁੰਦੀ।
ਮੁੜ ਕੇ ਦੁਬਾਰਾ ਖਰਾਬ ਨਹੀਂ ਹੁੰਦੀ ਦਵਾਈ ਜੀ।
ਬਿਲਕੁਲ ਸਸਤੀ ਦਵਾਈ ਹੈ।
ਬਹੁਤ ਸਸਤੀ ਦਵਾਈ ਹੈ ਜੀ, ਸਾਰਾ 100-150 ਰੁਪਏ ਦੀ ਦਵਾਈ ਹੈ। ਜੇ ਤੁਸੀਂ ਪਾਈਆ ਪਾਈਆ ਵੀ ਲਓਗੇ ਨਾ ਜੀ, ਤਾਂ ਵੀ 100-125 ਰੁਪਇਆ ਲੱਗੂਗਾ ਬਸ।
ਤੁਹਾਨੂੰ ਲੱਗਦਾ ਹੈ ਕਿ ਜਿਹੜੇ ਵੀ ਦਰਸ਼ਕ ਸੁਣ ਰਹੇ ਆ, ਆਮ ਘਰੇ ਬਣਾ ਸਕਦੇ ਨੇ ਆਪਣੇ ਉਹ?
ਹਾਂਜੀ ਹਾਂਜੀ, ਬਣਾ ਸਕਦੇ ਆ ਜੀ।
ਸੇਫ ਦਵਾਈ।
ਹਾਂ, ਇਹ ਦਵਾਈ ਬਹੁਤ ਵਧੀਆ ਹੈ, ਨਾਲੇ ਇਹਦਾ ਕੋਈ ਡਰ ਨਹੀਂ, ਕੋਈ ਖਤਰਾ ਨਹੀਂ, ਕੋਈ ਉਲਟਾ ਨੁਕਸਾਨ ਹੈ ਨਹੀਂ ਜੀ। ਜੇ ਕੋਈ ਬੰਦਾ ਕਿਸੇ ਦੇ ਜ਼ਹਿਰੀਲਾ ਸੱਪ ਨਾ ਲੜਿਆ ਹੋਊਗਾ ਨਾ, ਜੇ ਕਈ ਵਾਰੀ ਉਹਨੂੰ ਵੀ ਦੇ ਦੂਗਾ, ਉਸ ਬੰਦੇ ਨੂੰ ਵੀ ਦਵਾਈ ਦਾ ਖਤਰਾ ਨਹੀਂ ਹੈਗਾ। ਕਿ ਬੰਦੇ ਨੂੰ ਲੈਟਰਿੰਗਾਂ ਜ਼ਰੂਰ ਲੱਗ ਜਾਣਗੀਆਂ ਉਹਨੂੰ, ਪਰ ਉਹਨੂੰ ਕੋਈ ਖਤਰਾ ਨਹੀਂ, ਨੁਕਸਾਨ ਨਹੀਂ ਕਰੂਗੀ ਦਵਾਈ। ਇਹ ਇਹੋ ਜਿਹੀ ਦਵਾਈ ਹੈ।
ਤੁਹਾਡੇ ਕੋਲ ਕਿੱਥੋਂ ਕਿੱਥੋਂ ਲੋਕ ਆਉਂਦੇ ਆ? ਕੋਈ ਸੱਪਾਂ ਲੜੇ ਵਾਲੇ ਆਉਂਦੇ ਲੋਕ?
ਬਹੁਤ ਦੂਰੋਂ ਦੂਰੋਂ ਮੇਰੇ ਕੋਲੇ ਆਉਂਦੇ ਆ ਜੀ। ਮੇਰੇ ਕੋਲੋਂ ਤਾਂ ਬੜੀ ਦੂਰ ਦੂਰ ਤੋਂ, ਦਿੱਲੀ ਤੋਂ, ਜੈਪੁਰ ਤੋਂ, ਗੰਗਾ ਨਗਰ ਤੋਂ, ਬਹੁਤ ਦੂਰੋਂ ਦੂਰੋਂ ਮਰੀਜ਼ ਆਉਂਦੇ ਆ ਜੀ।
ਉਹ ਕਿਸ ਤਰੀਕੇ ਦੇ ਸੱਪ ਲੜਦੇ ਉਹਨਾਂ ਨੂੰ?
ਸੱਪ ਜ਼ਿਆਦਾ ਤਾਂ ਜੀ ਜਿਹੜੇ ਲੱਤਾਂ ਦੇ ਉੱਤੇ ਜ਼ਖਮ ਹੋ ਜਾਂਦੇ ਨਾ, ਲੱਤ ਦੀਆਂ ਹੱਡੀਆਂ ਦਿਸਣ ਲੱਗ ਪੈਂਦੀਆਂ। ਇਹ ਜਿਹੜੇ ਘਰਾਂ ਦੇ ਵਿੱਚ ਸੱਪ ਹੁੰਦੇ ਜ਼ਿਆਦਾ, ਉਹਨਾਂ ਦੇ ਜ਼ਖਮ ਜ਼ਿਆਦਾ ਹੁੰਦੇ ਆ, ਕਿਉਂਕਿ ਕੋਬਰੇ ਦਾ ਸੱਪ ਦਾ ਹੁੰਦਾ ਜੀ ਘੰਟੇ ਡੇਢ ਘੰਟੇ ਦਾ ਕੰਮ ਹੁੰਦਾ ਉਹਦਾ, ਬੰਦਾ ਜਾਂ ਬਚ ਗਿਆ ਜਾਂ ਮਰ ਗਿਆ, ਉਹਦਾ ਇਹੀ ਚਾਂਸ ਹੁੰਦਾ ਹੁੰਦਾ ਤਾਂ। ਲੇਕਿਨ ਜਿਹੜੇ ਜ਼ਹਿਰੀਲੇ ਸੱਪ ਘਰਾਂ ਦੇ ਵਿੱਚ ਰਹਿੰਦਾ ਨਾ ਜੀ, ਖਾਕੀ ਰੰਗ ਦਾ ਸੱਪ, ਇਹਦਾ ਜ਼ਖਮ ਬਹੁਤ ਹੀ ਖਤਰਨਾਕ ਹੁੰਦਾ। ਇਹ ਬੰਦੇ ਦੀਆਂ ਨਾ ਜਿਸਮ ਦੀਆਂ ਹੱਡੀਆਂ ਪਾਣੀ ਨਾਲ ਤਾਂ ਪਾਣੀ ਬਣ ਬਣ ਕੇ ਮਾਸ ਤਾਂ ਸਾਰਾ ਹੀ ਖਤਮ ਹੋ ਜਾਂਦਾ, ਵਿੱਚੋਂ ਹੱਡੀਆਂ ਨਿਕਲ ਆਉਂਦੀਆਂ ਨੇ।
ਤੇ ਕਈ ਮਾਰ ਵੀ ਦਿੰਦੇ ਸੱਪ ਨੂੰ, ਦੇਖਦੇ ਹੀ ਮਾਰ ਦਿੰਦੇ।
ਹਾਂ, ਸੱਪ ਨੂੰ ਐ ਨਾ ਹੀ ਮਾਰਦੇ ਤਾਂ ਹੀ ਐ, ਬੰਦੇ ਡਰਦੇ ਐ ਇਸ ਚੀਜ਼ ਤੋਂ ਕਿ ਡਰਦਾ ਮਾਰਾ ਹੀ ਮਾਰ ਦਿੰਦੇ ਆ, ਹੋਰ ਕੋਈ ਇਹੋ ਜਿਹਾ ਕਾਰਨ ਨਹੀਂ ਹੁੰਦਾ। ਕਿਉਂਕਿ ਸੱਪ ਖੇਤਾਂ ਦੇ ਵਿੱਚ ਲੋਕੀ ਵੇਖਦੇ ਆ, ਉਹ ਇਹ ਨਹੀਂ ਵੇਖਦੇ ਕਿ ਕੋਲਾ ਕੋਪਰਾ ਹੈ ਜਾਂ ਇਹ ਬਗੈਰ ਜ਼ਹਿਰ ਤੋਂ ਹੈ, ਉਹਨੇ ਤਾਂ ਡਾਂਗ ਫੜ ਕੇ ਮਾਰ ਹੀ ਦੇਣਾ ਹੁੰਦਾ ਜੀ।
ਬਿਲਕੁਲ। ਤੁਹਾਨੂੰ ਲੱਗਦਾ ਕਿ ਜਿਹੜਾ ਜ਼ਹਿਰ ਨਹੀਂ ਹੈਗਾ, ਨਹੀਂ ਮਾਰਨਾ ਚਾਹੀਦਾ ਸੱਪ ਨੂੰ?
ਨਹੀਂ, ਮਾਰਨਾ ਤਾਂ ਕੋਈ ਵੀ ਸੱਪ ਨਹੀਂ ਚਾਹੀਦਾ ਜੀ, ਕਿਉਂਕਿ ਸੱਪਾਂ ਦੀ ਜੇ ਨਸਲ ਖਤਮ ਹੋ ਗਈ ਨਾ ਜੀ, ਖੇਤਾਂ ਦੇ ਵਿੱਚ ਇੰਨੇ ਚੂਹੇ ਹੋ ਜਾਣਗੇ ਕਿ ਇੰਨੇ ਕੁ ਜ਼ਹਿਰੀਲੇ ਜਾਨਵਰ ਹੋ ਜਾਣਗੇ ਜਿਨ੍ਹਾਂ ਨੂੰ ਇਹ ਸੱਪ ਖਾ ਜਾਂਦੇ ਆ, ਬਹੁਤ ਜ਼ਿਆਦਾ ਜ਼ਹਿਰੀਲੇ ਸੱਪ ਹੋ ਜਾਣਗੇ।
ਤੇ ਇਹ ਹੁਣ ਜਿਹੜੀ ਇਹਨਾਂ ਦੀ ਪ੍ਰਜਾਤੀ ਹੈ, ਇਹ ਵੱਧ ਰਹੀ ਹੈ ਜਾਂ ਕੁਝ ਹੈ ਜਾਂ ਤੁਹਾਨੂੰ ਕੀ?
ਨਹੀਂ, ਹੁਣ ਤਾਂ ਜੀ ਜਦੋਂ ਦੇ ਅਸੀਂ ਸੱਪ ਬਚਾਏ ਆ ਨਾ ਜੀ, ਉਦੋਂ ਦੇ ਸੱਪ ਬਹੁਤ ਵਧੇ ਆ ਜੀ।
ਅੱਛਾ, ਵੱਧ ਰਹੀ ਹੈ।
ਹਾਂਜੀ।
ਤੇ ਇਹ ਜਿਹੜੀ ਸੇਵਾ ਤੁਸੀਂ ਕਰਦੇ ਹੋ, ਇਹ ਬਿਲਕੁਲ ਫ੍ਰੀ ਹੁੰਦੀ ਹੈ? ਜਿਹੜਾ ਜਿਵੇਂ ਕਿਸੇ ਦੇ ਘਰ ਆ ਗਿਆ ਜਾਂ ਫੈਕਟਰੀ 'ਚ ਆ ਗਿਆ, ਉੱਥੋਂ ਸੱਪ ਫੜ ਕੇ ਲਿਆਉਣਾ?
ਅਸੀਂ ਨਾ ਜੀ ਕਦੀ ਪੈਸੇ ਨਹੀਂ ਲਏ। ਕਈ ਬੰਦੇ ਇਹੋ ਜਿਹੇ ਆ ਸਾਨੂੰ ਧੱਕੇ ਨਾਲ 400-500 ਰੁਪਏ ਦੇ ਵੀ ਦਿੰਦੇ, ਚਲੋ ਬਾਬਾ ਜੀ ਤੇ ਇੰਨੇ ਦੂਰੋਂ ਆਏ ਆ, ਤੇਲ ਗੱਡੀ ਲੈ ਕੇ ਆਏ ਆ ਤੁਸੀਂ, ਕਿ ਆਹ ਲਓ ਤੁਸੀਂ ਤੇਲ ਦਾ ਖਰਚਾ ਹੀ ਲੈ ਜਾਓ, ਪਰ ਅਸੀਂ ਕਦੀ ਪੈਸਾ ਮੰਗਿਆ ਨਹੀਂ ਜੀ ਕਦੀ ਵੀ ਇਸ ਕੰਮ ਦਾ।
ਫ੍ਰੀ ਸੇਵਾ।
ਅਸੀਂ ਫ੍ਰੀ ਹੋ ਸੇਵਾ ਕਰਦੇ।
ਸੋ ਇਹ ਸਨ vaid gurbachan singh, ਜਿਹੜੇ Vikram Malout ਦੇ ਫਾਦਰ ਨੇ। Vikram Malout snake catcher, ਜਿਹਦੀ ਪੂਰੇ ਦੇਸ਼ ਦੇ ਵਿੱਚ ਨਾਮ ਸੀਗਾ, ਉਹ ਇਸ ਦੁਨੀਆ 'ਚ ਨਹੀਂ ਰਿਹਾ, ਪਰ ਫਿਰ ਵੀ ਉਹਦੇ ਜਾਣ ਦੇ ਬਾਅਦ ਵੀ ਅੱਜ ਇਹ ਲੋਕਾਂ ਦੀ ਜਾਨ ਬਚਾ ਰਹੇ ਨੇ। ਤਾਂ ਇਹਨਾਂ ਨੇ ਬੜੇ ਨੁਕਤੇ ਦੱਸਿਆ ਕਿ ਜੇ ਸੱਪ ਲੜ ਜਾਂਦਾ, ਬਲੈਕ ਕੋਬਰਾ, ਇੱਕ ਹੋਰ ਸੱਪ ਲੜਦਾ, ਤਾਂ ਕਿਸ ਤਰੀਕੇ ਨਾਲ ਮਧਾਣੀ ਕੱਟ ਲਾਣਾ ਹੈ, ਉਸ ਉਂਗਲ ਦੇ ਉੱਤੇ ਪੱਟੀ ਬੰਨ੍ਹ ਦੇਣੀ ਹੈ। ਤਾਂ ਜੇਕਰ ਤੁਹਾਨੂੰ ਵੀ ਸੱਪ ਲੜਦਾ ਤਾਂ ਤੁਸੀਂ ਧਿਆਨ ਰੱਖੋ, ਕੋਸ਼ਿਸ਼ ਇਹੀ ਹੈ ਬਚੋ। ਅਸੀਂ ਤਾਂ ਇਹੀ ਦੁਆ ਕਰਦੇ ਹਾਂ ਕਿ ਕਿਸੇ ਨੂੰ ਸੱਪ ਨਾ ਵੱਢੇ, ਪਰ ਜੇ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਂਦਾ ਤਾਂ ਸਭ ਤੋਂ ਪਹਿਲਾਂ ਧਿਆਨ ਰੱਖੋ, ਇਹ ਜਿਹੜੀਆਂ ਗੱਲਾਂ ਨੇ ਦੱਸੀਆਂ ਉਹ ਵੀ ਨੋਟ ਕਰੋ, ਤੇ ਜਿਹੜੇ ਢੋਂਗੀ ਕੁਝ ਲੋਕ ਨੇ ਆਪਣਾ ਵਪਾਰ ਚਲਾਉਣ ਵਾਸਤੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਉਹਨਾਂ ਤੋਂ ਵੀ ਬਚਣਾ ਚਾਹੀਦਾ ਹੈ।
ਕੈਮਰਾਮੈਨ ਸ਼ਪਿੰਦਰ ਦੇ ਨਾਲ ਅਮਿਤ ਸ਼ਰਮਾ, Daily Post Punjabi, Malout.